ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਲੋਪੋ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਮੋਗਾ, ਠੀਕ ਹੈ ਨਾ। ਬਾਈ ਕੋਲ ਛੇ ਵੱਛੀਆਂ ਵਿਕਾਊ ਨੇ ਭਰਾ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ?
ਨਾਮ ਬਿਆਨ ਸਿੰਘ ਬਾਈ, ਪਿੰਡ ਲੋਪੋ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਦਾ ਬਾਈ।
ਹਾਂਜੀ। ਠੀਕ ਹੈ ਜੀ। ਹਾਂਜੀ ਵੀ ਵੱਛੀਆਂ ਕਿੰਨੀਆਂ ਵਿਕਾਊ ਆਪਣੇ ਕੋਲ?
ਪੰਜ ਵੱਛੀਆਂ, ਇੱਕ ਵਹਿੜ ਆ ਗਿਆ ਸੂਈ ਵੀ ਤਾਜੀ।
ਠੀਕ ਹੈ ਜੀ।
20 ਕੁ ਦਿਨ ਹੋ ਗਏ ਹੋਣਗੇ ਸੂਈ ਨੂੰ, 15 20 ਦਿਨ।
ਠੀਕ ਹੈ ਜੀ। ਹਾਂਜੀ, ਪਹਿਲਾਂ ਵੱਛੀ ਤੋਂ, ਵੱਛੀਆਂ ਤੋਂ ਸਟਾਰਟਿੰਗ ਕਰ ਲਓ ਜੀ, ਪਹਿਲੇ ਨੰਬਰ ਤੋਂ।
ਹਾਂ ਬਾਈ, ਇਹ 5 ਮਹੀਨੇ ਦੀ ਵੱਛੀ ਆ ਜੀ।
ਹਾਂਜੀ।
ਹਾਂਜੀ।
ਤੇ ਥਣ ਦਿਖਾ ਦਿਓ ਜੀ ਪਹਿਲਾਂ। ਲਓ ਜੀ।
ਥਣ ਵੀ ਇਹ ਚਾਰ ਚਾਰ ਹੀ ਆ ਚੌਹਾਂ ਤੇ, ਗਾਰੰਟੀ ਹੋਊ ਆਪਣੀ ਫੁੱਲ ਆ।
ਠੀਕ ਹੈ ਜੀ, ਠੀਕ।
ਥਣਾਂ ਦੀ ਆਪਣੀ ਫੁੱਲ ਗਾਰੰਟੀ ਹੋਈ ਆ।
ਤੇ ਰੇਟ ਭਰਾ ਜਾਇਜ਼ ਆ ਬਿਲਕੁਲ ਖਿੱਚ ਕੇ ਜੀ।
ਰੇਟ ਜਮਾ ਖਿੱਚ ਕੇ ਆ, ਵੱਛੀ ਦਾ ਦਿਖਾ ਦੇ ਪਹਿਲਾਂ ਫੇਸ ਫੂਸ ਟਿਕਾ ਕੇ ਨਾ।
ਹਾਂਜੀ ਹਾਂਜੀ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਛੋਟਾ ਕੰਨ ਆ, ਫੇਸ ਕੁਆਲਿਟੀ। ਉਧਰ ਲੈ ਚਲੋ ਭਰਾ ਸਾਨੂੰ, ਤੋਰਾ ਤਾਰਾ ਦਿਖਾ ਦਿੰਦੇ ਆ। ਲਓ ਜੀ, ਚੈੱਕ ਕਰ ਸਕਦੇ ਹੋ। ਪਿੱਠ ਪੁੜਾ ਕਰਮਾਂ ਵਾਲੀ ਦਾ। ਲਓ ਜੀ, ਰੋਕ ਲਓ ਭਰਾ। ਲਓ ਜੀ, ਕੀ ਰੇਟ ਆ ਭਰਾ ਜਾਇਜ਼ ਆ ਬਸ ਇਹਦਾ?
ਬਸ ਦੇਣ ਲੈਣ ਜਿਆ।
ਹਾਂਜੀ।
6000 ਚੋਂ ਛੋੜ ਹੀ ਹੋਈ ਆ ਕੱਲੀ ਬਸ।
ਬਸ ਠੀਕ ਆ। ਲਓ ਭਰਾ, ਪਿੱਠ ਪੁੜਾ ਸੋਹਣਾ ਕਰਮਾਂ ਵਾਲੀ ਦਾ।
ਬੇਲ ਬੂਲ ਬਹੁਤ ਆ ਵੱਛੀ, ਪੂਰੀ ਟੌਪ ਦੀ ਆ, ਦਿਖਾ ਦੇ ਆ। ਚਮਕ ਚਮਕ ਚੰਗੀ ਆ, ਇਹ ਤਾਂ ਸਾਂਭਣ ਵਾਲੀ ਇੱਕ ਵਾਰ ਸਾਂਭੀ ਨਹੀਂ ਹੈਗੀ ਅਗਲੇ ਨੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਬਾਈ।
ਠੀਕ ਹੈ ਭਰਾ। ਲਓ ਭਰਾ, ਚੈੱਕ ਕਰ ਸਕਦੇ ਹੋ, 6000, ਜੇ ਕਿਸੇ ਨੇ ਘੱਟ ਪੈਸੇ ਲਾਉਣੇ, ਛੋਟਾ ਬੱਚਾ, ਤੇ ਬਾਈ ਨੇ ਰੇਟ ਬਿਲਕੁਲ ਜਾਇਜ਼ ਕੀਤਾ। ਠੀਕ ਹੈ ਜੀ। ਹਾਂਜੀ ਬਾਈ, ਦੂਜੀ।
ਦੂਜੀ ਵੀ ਦਿਖਾ ਦੇ ਵੀ।
ਥਣ ਚੈੱਕ ਕਰ ਸਕਦੇ।
ਹਾਂਜੀ ਵੀਰੇ, ਮੋਟਾ ਮੋਟਾ ਥਣ ਆ ਚਾਰ।
ਹਾਂਜੀ ਹਾਂਜੀ, ਮੋਟਾ ਮੋਟਾ ਥਣ।
ਦਿਖਾ ਦੇ ਦਾ ਵੀ ਫੇਸ ਫੂਸ ਜਿਹਾ ਵੱਛੀ ਦਾ ਪਹਿਲਾਂ।
ਫੇਸ ਚੈੱਕ ਕਰ ਸਕਦੇ ਭਰਾ। ਲਓ ਜੀ।
ਬਸ ਪੁੱਤ, ਬਸ ਬਸ।
ਬਹੁਤ ਸੋਹਣਾ ਫੇਸ ਹੈ ਇਹਦਾ।
ਜਮਾ ਕੰਨ ਵੇਖ, ਜਮਾ ਨਿੱਕੇ ਨਿੱਕੇ ਆ ਯਾਰ।
ਹਾਂਜੀ ਹਾਂਜੀ, ਕੰਨ ਬਹੁਤ ਸੋਹਣਾ।
ਆ ਜਾ ਪੁੱਤ ਓਏ।
ਲਓ ਜੀ, ਥੋੜਾ ਜਿਹਾ ਕਰਦੀਆਂ ਧੱਕਾ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ। ਖੁੱਲੀਆਂ ਸੀ ਬਾਈ ਪਹਿਲਾਂ ਇਹ?
ਖੁੱਲੀਆਂ ਸੀਗੀਆਂ ਯਾਰ।
ਠੀਕ ਹੈ, ਤਾਂ ਐਂ ਕਰਦੀਆਂ।
ਹਾਂ, ਬੰਨੀਆਂ ਹੀ ਅੱਜ ਆ ਯਾਰ।
ਠੀਕ ਹੈ, ਠੀਕ ਹੈ, ਠੀਕ ਹੈ।
ਕੱਲ ਹੀ ਆਈਆਂ ਹਜੇ ਵੱਛੀਆਂ ਯਾਰ ਇਹ।
ਠੀਕ ਹੈ ਜੀ। ਲਓ ਭਰਾ, ਫੇਸ ਬਹੁਤ ਸੋਹਣਾ ਵੱਛੀ ਦਾ।
ਕੰਨ ਕੁੰਨ ਪੂਰਾ ਟੌਪ ਦਾ।
ਹਾਂਜੀ, ਕੰਨ ਬਹੁਤ ਛੋਟਾ। ਬਰੀਡਰ ਚ ਆ ਗਈ ਨਾ ਇਹ?
ਹਾਂ ਹਾਂ, ਕੋਈ ਜਾਤ ਵਾਲੀ ਆ ਬਾਈ ਵੱਛੀ।
ਜਾਤ ਵਾਲੀ ਬਰੀਡਰ, ਵਧੀਆ ਵੱਛੀ ਹੈ। ਲਓ ਜੀ, ਇਹਦਾ ਭਰਾ ਜਾਇਜ਼ ਜਿਹਾ ਖਿੱਚ ਕੇ ਜੀ।
ਇਹ ਦੇ ਦਾਂਗੇ ਆਪਾਂ 5000 ਦੀ ਬਾਈ।
ਇਹ 5000 ਦੀ?
ਹਾਂਜੀ ਵੀਰੇ।
ਇਹ 5000 ਦੀ ਹੈ, ਠੀਕ ਹੈ ਜੀ। ਲਓ ਜੀ।
ਰੇਟ ਬਿਲਕੁਲ ਜਾਇਜ਼ ਹੀ ਹੋਣਗੇ।
ਹਾਂਜੀ ਹਾਂਜੀ, ਜਾਇਜ਼ ਰੇਟ, ਠੀਕ ਹੈ।
ਆਹ ਦਿਖਾ ਦੀ ਬੱਚਾ ਜਾ।
ਹਾਂਜੀ, 3 ਨੰਬਰ।
ਲਓ ਜੀ, ਥਣ ਇਹਦੇ ਵੀ ਚਾਰ ਆ। ਠੀਕ ਹੈ ਜੀ। ਇਹ ਕਿੰਨੇ ਟਾਈਮ ਦਾ ਬਈ ਬੱਚਾ?
ਇਹ ਹੋਊਗਾ 4 ਮਹੀਨਿਆਂ ਦਾ ਬਈ।
4 ਮਹੀਨਿਆਂ ਦਾ।
3.5, 4 ਮਹੀਨਿਆਂ ਦਾ ਹੋ ਗਿਆ ਬੱਚਾ ਦਾ।
ਹਾਂਜੀ, ਤੋਰ ਦੋ ਭਰਾ ਇਹਨੂੰ ਵੀ।
ਫੋੜ ਫਾੜ ਦੀ ਆਪਣੀ ਫੁੱਲ
ਇੱਧਰ ਨੂੰ ਤੋਰ ਦੋ ਭਰਾ, ਅੰਦਰ ਨੂੰ ਤੋਰ ਦੋ ਸਾਹਮਣੇ ਨੂੰ। ਹਾਂਜੀ ਹਾਂਜੀ।
ਆ ਜਾਓ ਜੀ।
ਲਓ, ਉਹ ਤਾਂ ਵੀਡੀਓ ਪਾੜ ਗਈ ਇਹਦੀ ਨਾ, ਬਸ ਠੀਕ ਆ। ਮੋੜ ਦੋ ਭਰਾ, ਮੋੜ ਦੋ, ਬਸ ਠੀਕ ਆ, ਮੋੜ ਦੇ, ਮੋੜ ਦੇ। ਲਓ ਜੀ।
ਇਹਦੇ ਵੀ ਕੰਨ ਕੁੰਨ ਦਿਖਾ ਦੇ ਬੱਸੀ ਦੇ ਆ।
ਬਹੁਤ ਸੋਹਣਾ ਕੰਨ।
ਇਹ ਜਰਸੀ ਆਵੇ।
ਜਰਸੀ, ਜਰਸੀ।
ਹਾਂ।
ਠੀਕ ਹੈ ਜੀ। ਇਹਦਾ ਰੇਟ ਭਰਾ?
ਇਹ ਦੇ ਦਾਂਗੇ 50,000 ਦੀ ਬੱਸੀ।
ਇਹ 4000।
ਹਾਂਜੀ।
ਠੀਕ ਹੈ ਜੀ। ਲਓ ਜੀ।
ਇੱਕ ਆਹ ਜਰਸੀ ਬੱਸੀ ਆ ਗਈ ਵੇ ਆ।
ਜਰਸੀ।
ਇਹਦੇ ਥਣ ਦਿਖਾ ਜਾ, ਪੂਰੇ ਮੋਟੇ ਮੋਟੇ ਥਣ ਆ।
ਲਓ ਭਰਾ, ਮੋਟਾ ਮੋਟਾ ਥਣ ਆ। ਠੀਕ ਹੈ ਜੀ। ਇਹ 4 ਨੰਬਰ।
ਹਾਂਜੀ।
ਅੰਦਰ ਹੀ ਤੋਰ ਲਓ ਭਰਾ, ਇਧਰ ਨੂੰ ਧੁੱਪ ਜੀ ਤੇ ਵਧੀਆ।
ਆ ਜਾ ਪੁੱਤ ਓਏ।
ਲਓ ਜੀ, ਕੰਡੀਸ਼ਨ ਚੈੱਕ ਕਰ
ਇਹਦੇ ਵੀ ਕੰਨ ਕੁੰਨ ਦਿਖਾ ਦੇ, ਪੂਰੇ ਨਿੱਕੇ ਨਿੱਕੇ ਕੰਨ ਆ ਜਮਾ ਆ।
ਬੱਸੀਆਂ ਤਾਂ ਪੂਰੀਆਂ ਬਰੀਡ ਵਾਲੀਆਂ ਵੀਰੇ, ਵਧੀਆ ਬੱਸੀਆਂ। ਠੀਕ ਹੈ ਜੀ। ਲਓ ਪਿੱਠ ਪੁੜਾ ਦੇਖ ਸਕਦੇ ਹੋ।
ਪਿੱਠ ਪੁੜਾ ਪੂਰਾ, ਖੜਨੀ ਖੁੜਨੀ ਫੁੱਲ ਵਧੀਆ, ਬੇਲ ਬੂਲ ਬਹੁਤ।
ਪੰਜਾਬ ਵਾਲੀ ਨੇ ਬਈ ਇਹ?
ਹਾਂ, ਪੰਜਾਬ ਵਾਲੀਆਂ ਵੇ।
ਪੰਜਾਬ ਵਾਲੀ।
ਇਹ ਵੀ ਪੰਜਾਬ ਵਾਲੀ ਜਰਸੀ ਆ।
ਇਹਦਾ ਭਰਾ ਜਾਇਜ਼ ਆ, ਖਿੱਚ ਕੇ ਰੇਟ।
ਜਮਾਂ ਖਿੱਚ ਕੇ ਆ, ਇਹ ਵੀ ਦੇ ਦਾਂਗੇ ਆ 6500 ਦੀ ਆ।
6500 ਦੀ। ਲਓ ਭਰਾ, ਸੋਹਣੀ ਆ ਬੱਸੀ, ਕੱਦ ਵੱਡਾ ਪੰਜਾਬ।
ਇਹਦੇ ਨਾਲ ਫੋਟ ਨਹੀਂ ਕਹਿ ਸਕਦੇ ਆਪਾਂ ਵੀ।
ਹਾਂਜੀ ਹਾਂਜੀ, ਦਿਖਾ ਦਿਓ।
ਬਿੰਦੀਆਂ ਹੈਗੀਆਂ ਨਿੱਕੀਆਂ ਨਿੱਕੀਆਂ ਆ।
ਠੀਕ ਹੈ ਜੀ।
ਉਹ ਦਿਖਾ ਦਿਓ।
ਠੀਕ ਹੈ ਜੀ, ਹਾਂ।
ਕਿਉਂਕਿ ਕਈ ਵਾਰ ਕੋਈ ਭੈਣ ਭਾਈ ਆਵੇ।
ਹਾਂਜੀ, ਦੂਰੋਂ ਚੱਲ ਕੇ।
ਹਾਂ, ਅਗਲਾ ਗੱਡੀ ਆਪਦੀ ਵੀ ਲੈ ਕੇ ਆਉਂਦਾ ਹੁੰਦਾ ਆ।
ਹਾਂਜੀ ਹਾਂਜੀ।
ਕਿਉਂਕਿ ਉਹ 'ਚ ਕੋਈ ਫਾਇਦਾ ਨਹੀਂ ਹੁੰਦਾ ਆ।
ਠੀਕ ਹੈ ਜੀ, ਠੀਕ ਹੈ, ਲੰਮੇ ਦੂਰੋਂ ਆਉਂਦਾ।
ਹਾਂਜੀ।
ਤੇ ਇਹਦਾ ਰੇਟ ਭਰਾ ਜਾਇਜ਼ ਆ ਖਿੱਚ ਕੇ।
ਇਹਦਾ ਬੱਸੀ ਦਾ ਦਿਖਾ, ਕੰਨ ਕੁੰਨ ਪੂਰੇ, ਚਮਕ ਚਮਕ ਬਹੁਤ ਆ।
ਹਾਂਜੀ ਹਾਂਜੀ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਭਰਾ। ਮੋੜ ਦੇ ਉਧਰੋਂ ਬਸ।
ਇਹ ਵੀ ਦੇ ਦਾਂਗੇ 6500 ਦੀ ਹੋਈ ਆ।
ਇਹ ਵੀ 6500 ਦੀ।
ਹਾਂਜੀ ਬਈ।
ਲਓ ਜੀ, ਪਿੱਠ ਪੁੜਾ, ਫੇਸ ਕੁਆਲਿਟੀ ਕਰਮਾਂ ਵਾਲੀ ਦੀ ਸੋਹਣੀ।
ਬੜਾ ਸੋਹਣੀ ਆ, ਕੰਨ ਕੁੰਨ ਪਾਏ ਨਹੀਂ, ਕੋਈ ਦੋਗਲੀ ਨਹੀਂ ਹੈਗੀ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ।
ਜੇ ਕੋਈ ਪੰਜੇ ਲਊਗਾ, 200 ਕਿਲੋਮੀਟਰ ਚ ਪਹੁੰਚ ਹੋ ਜੂਗੀ ਆ।
ਹਾਂਜੀ, ਠੀਕ ਹੈ ਜੀ।
ਪੰਜਾਂ ਦੀ।
ਜੇ ਕਿਸੇ ਨੇ ਪੰਜੇ ਲੈਣੀ ਆ।
ਪੰਜੇ ਲਊਗਾ।
ਕਿਲੋਮੀਟਰ। ਠੀਕ ਹੈ ਜੀ।
ਹਾਂਜੀ ਬਈ।
ਲਓ ਭਰਾ, ਬਾਈ ਜੀ ਕੋਲ ਛੋਟੀਆਂ ਬੱਸੀਆਂ ਤੇ ਰੇਟ ਵੀ ਬਾਈ ਨੇ ਬਿਲਕੁਲ ਜਾਇਜ਼ ਮੰਗੇ ਖਿੱਚ ਕੇ। ਠੀਕ ਹੈ ਜੀ। ਹਾਂਜੀ ਬਾਈ, ਗਾਂ ਦੀ ਜਾਣਕਾਰੀ ਦਿਓ ਜੀ।
ਇਹ ਵੀ ਸੂਈ ਆ ਤਾਜੀ।
ਹਾਂਜੀ।
20 ਕੁ ਦਿਨ ਹੋ ਗਏ ਹੋਣਗੇ ਇਹਨੂੰ ਵੀ ਸੂਈ ਨੂੰ ਆ।
20 ਦਿਨ ਹੋ ਗਏ ਜੀ?
ਹਾਂਜੀ।
ਠੀਕ ਹੈ ਜੀ। ਲਓ,
ਅੰਦਰ ਨੂੰ ਇਹਦਾ ਗੇੜਾ ਦਵਾ ਦੇ ਯਾਰ।
ਲਓ ਜੀ। ਠੀਕ ਆ ਭਰਾ। ਦੁੱਧ ਬਾਈ ਕਿੰਨਾ ਹੋਊ ਇਹਦੇ?
ਦੁੱਧ ਅੱਜ ਆਈ ਹੋਈ ਆ ਬਾਈ, ਹਜੇ ਤਾਂ ਆਪਾਂ ਸੰਗਲ ਸੁੰਗਲ ਵੀ ਨਹੀਂ ਲਾਇਆ ਇਹਦਾ ਆ।
ਠੀਕ ਹੈ ਜੀ।
ਹਾਂ।
ਠੀਕ ਹੈ, ਰੇਟ ਭਰਾ ਜਾਇਜ਼ ਆ।
ਰੇਟ ਇਹ ਕਰਦੇ ਨੇ 32,000 ਚ ਪਹੁੰਚ ਆ।
32,000।
200 ਕਿਲੋਮੀਟਰ ਤੋਂ।
ਠੀਕ ਹੈ ਜੀ।
ਆਹ ਪਿੱਛੇ ਬੱਸੀ, ਇਹਦੀ ਬੱਸੀ ਦਿਖਾ ਦੇ ਆ।
ਬੱਸੀ ਦਿਖਾਉਣਾ ਭਰਾ, ਬੱਸੀ ਦਿਖਾਉਣਾ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੇ।
ਹਾਂ।
ਭਰਾ ਚੈੱਕ ਕਰ ਸਕਦੇ ਹੋ।
ਐ ਠੰਡੀ ਸੀਲ ਆ ਫੁੱਲ ਦੇ, ਦਿਖਾ ਦੇ ਟਿਕਾ ਕੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆਹ ਬੱਸੀ, ਇਹਦੀ ਬੱਸੀ ਦਿਖਾ ਦੇ।
ਆਹ ਬੱਸੀ ਹੈ ਭਰਾ, ਦੇਖ ਸਕਦੇ ਹੋ।
ਬੱਸੀ ਪੂਰੀ ਜਾਤ ਵਾਲੀ, ਨਿੱਕੇ ਨਿੱਕੇ ਕੰਨ ਆ ਬੱਸੀ ਦੇ ਵੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਬਸ ਬਾਈ, ਹੋਰ ਤਾਂ ਨਹੀਂ?
ਹਾਂ ਬਸ ਬਈ, ਓਕੇ ਆ ਜੀ।
ਠੀਕ ਆ। ਲਓ ਭਰਾ, ਗਾਂ ਤੇ ਪੰਜ ਬੱਸੀਆਂ ਬਾਈ ਕੋਲ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.